ਅੱਜ ਅਯੋਧਿਆ ਵਿੱਚ ਭਗਵਾਨ ਰਾਮ ਦੇ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ। ਇਸ ਮੌਕੇ ਦੇਸ਼ ਭਰ ਵਿੱਚ ਖੁਸ਼ੀ ਦਾ ਮਾਹੌਲ ਹੈ। ਰਾਮ ਭਗਤਾਂ ਵੱਲੋਂ ਪੂਰੇ ਦੇਸ਼ ਵਿੱਚ ਇਸ ਮੌਕੇ ਧਾਰਮਿਕ ਸਮਾਗਮ ਕੀਤੇ ਜਾ ਰਹੇ ਹਨ। Bathinda ਦੇ ਲਾਰਡ ਰਾਮਾ ਪਬਲਿਕ ਸਕੂਲ ਵਿੱਚ ਵੱਡੀ ਐਲ ਈ ਡੀ ਸਕਰੀਨ ਲਗਾ ਕੇ ਅਯੁੱਧਿਆ ਵਿੱਚ ਚੱਲ ਰਹੇ ਸਮਾਗਮ ਦਾ ਆਨੰਦ ਮਾਣਿਆ। ਇਸ ਮੌਕੇ ਸ਼ਰਧਾਲੂਆਂ ਨੇ ਸੁੰਦਰਕਾਂਡ ਅਤੇ ਹਨੂਮਾਨ ਚਾਲੀਸਾ ਦਾ ਪਾਠ ਕੀਤਾ।
ਸਾਗਰ ਸਨ ਟਾਹਨੀ ਮਚਲਾਈ।
ਮੂੜ ਮ੍ਰਿਸ਼ਾ ਕਾ ਕਰਸੀ ਬੜਾਈ।
ਰਿਪੁ ਬਲ ਬੁੱਧੀ ਮੈਂ ਪਾਈ।
ਪ੍ਰੋਗਰਾਮ ਦੇ ਆਯੋਜਕ ਰਾਜਨ ਗਰਗ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਅੱਜ ਦਾ ਦਿਨ ਸਨਾਤਨ ਧਰਮ ਲਈ ਇੱਕ ਬਹੁਤ ਵੱਡਾ ਦਿਨ ਹੈ। ਉਹਨਾਂ ਕਿਹਾ ਕਿ ਹਿੰਦੂਆਂ ਦੁਆਰਾ ਲੰਬੇ ਸਮੇਂ ਤੋਂ ਇਸ ਦਿਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ।
ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ, ਉਹਨਾਂ ਦੇ ਭਵਿਆ ਮੰਦਰ ਦੀ ਅਯੋਧਿਆ ਜੀ ਵਿੱਚ ਅੱਜ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਇਹ ਪੂਰੇ ਵਿਸ਼ਵ ਲਈ ਹਰਸ਼ੋ ਵਿਲਾਸ ਦਾ ਦਿਨ ਹੈ। ਪੂਰੇ ਵਿਸ਼ਵ ਨੇ ਇਸ ਦਿਨ ਨੂੰ ਬੜੀ ਖੁਸ਼ੀ ਨਾਲ ਮਨਾਇਆ ਹੈ। ਜਗ੍ਹਾ ਜਗ੍ਹਾ ਤੇ ਪਾਠ ਹੋਈ ਜਾਂਦੇ ਹੈ, ਲੰਗਰ ਚੱਲੀ ਜਾਂਦੇ ਹੈ, ਦੀਪਮਾਲਾ ਹੋਈ ਹੈ, ਪਟਾਕੇ ਚੱਲੀ ਜਾਂਦੇ ਹੈ, ਸ਼ੋਭਾ ਯਾਤਰਾ ਨਿਕਲੀ ਹੈ। ਪ੍ਰਭੂ ਰਾਮ ਜੀ ਸਾਡੇ ਪੂਰੇ ਵਿਸ਼ਵ ਦੇ ਇੱਕ ਬਹੁਤ ਹੀ, ਜਿਹਨੂੰ ਸਾਰਾ ਵਿਸ਼ਵ ਮੰਨਦਾ ਹੈ, ਸਨਾਤਨ ਧਰਮ ਮੰਨਦਾ ਹੈ, ਹਿੰਦੂ ਰਾਸ਼ਟਰ ਹੋਣ ਦੇ ਨਾਤੇ ਹਿੰਦੂ ਧਰਮ ਮੰਨਦੇ ਹੈ। ਇਹ ਬਹੁਤ ਵੱਡਾ ਦਿਨ ਹੈ ਸਾਡੇ ਸਮਾਜ ਲਈ, ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਮਨਾਇਆ।
ਇਸ ਮੌਕੇ ਸ਼ਰਧਾਲੂਆਂ ਨੇ ਕਿਹਾ ਕਿ ਜਦੋਂ ਵੀ ਭਗਵਾਨ ਰਾਮ ਦੀ ਕਿਰਪਾ ਹੋਈ, ਉਹ ਦਰਸ਼ਨ ਕਰਨ ਲਈ ਅਯੁੱਧਿਆ ਜ਼ਰੂਰ ਜਾਣਗੇ। ਉਹਨਾਂ ਕਿਹਾ ਕਿ ਲਾਈਵ ਪ੍ਰੋਗਰਾਮ ਦੌਰਾਨ ਇਸ ਪ੍ਰਾਣ ਪ੍ਰਤਿਸ਼ਠਾ ਨੂੰ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ।
ਸ਼੍ਰੀ ਰਾਮ ਜੀ ਦਾ ਜੋ welcome ਕਹਿ ਸਕਦੇ ਹਾਂ ਆਪਾਂ, ਬਹੁਤ ਜ਼ਿਆਦਾ ਉਹਨਾਂ ਨੇ ਆਪ ਹੀ ਸਾਰਾ ਕੁਝ ਕੀਤਾ। ਦੇਖੋ, ਹ- ਪੂਰੇ ਦੇਸ਼ ਦੇ ਵਿੱਚ ਸਾਰਿਆਂ 'ਚ ਇੰਨਾ ਉਤਸ਼ਾਹ ਹੈ ਇਸ ਚੀਜ਼ ਨੂੰ ਲੈ ਕੇ, ਜਿਹੜਾ ਇੰਨੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਸਕੂਲ ਦੇ ਵਿੱਚ ਵੀ ਸੁੰਦਰਕਾਂਡ ਜੀ ਦਾ ਪਾਠ, ਹਨੂੰਮਾਨ ਚਾਲੀਸਾ ਜੀ ਦਾ ਪਾਠ, ਬਹੁਤ ਅੱਛਾ ਇਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਉਹ ਬਹੁਤ ਹੀ ਸਫਲ ਰਹੀ ਹੈ। ਸਾਨੂੰ ਬਹੁਤ ਖੁਸ਼ੀ ਹੈ। ਆਉਣ ਵਾਲੇ ਟਾਈਮ ਸਾਨੂੰ ਜਦੋਂ ਵੀ ਮੌਕਾ ਮਿਲਿਆ, ਅਸੀਂ ਅਯੋਧਿਆ ਜ਼ਰੂਰ ਜਾਣਾ ਚਾਹਾਂਗੇ। ਜਦੋਂ ਰਾਮ ਜੀ ਨੇ ਬੁਲਾਇਆ, ਉਦੋਂ ਹੀ ਜਾਵਾਂਗੇ। ਫਿਲਹਾਲ ਤਾਂ ਹਾਲੇ ਮੋਦੀ ਜੀ ਵੀ ਕਹਿ ਰਹੇ ਵੀ ਰਸ਼ ਨਾ ਕਰੋ, ਨਹੀਂ ਤਾਂ ਅਸੀਂ ਹੁਣ ਵੀ ਜ਼ਰੂਰ ਜਾਂਦੇ, ਪਰ ਆਉਣ ਵਾਲੇ ਟਾਈਮ 'ਚ ਅਸੀਂ ਜ਼ਰੂਰ ਜਾਵਾਂਗੇ ਅਯੋਧਿਆ।
ਉਹ ਬਹੁਤ ਹੀ ਵਧੀਆ, ਜਿਵੇਂ ਲਾਈਵ ਲਾਈਵ ਟੈਲੀਕਾਸਟ ਚੱਲ ਹੀ ਰਿਹਾ, ਅਸੀਂ ਨਹੀਂ ਪਹੁੰਚ ਪਾ ਰਹੇ, ਉੱਥੇ ਦੇਖ ਰਹੇ ਹਾਂ ਕਿਵੇਂ ਉੱਥੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਉਹ ਇੰਨੇ ਸਾਲਾਂ ਬਾਅਦ ਸਾਡੀ ਇਹ ਮਨੋਕਾਮਨਾ ਪੂਰੀ ਹੋਈ ਹੈ ਕਿ ਉੱਥੇ ਮੰਦਿਰ ਬਣੇ ਹੈ। ਉੱਥੇ ਬਹੁਤ ਹੀ ਲੋਕ ਗਏ ਹੈ। ਜੇ ਅਸੀਂ ਨਹੀਂ ਜਾ ਸਕੇ ਤਾਂ ਅਸੀਂ ਇੱਥੇ ਸੈਲੀਬ੍ਰੇਟ ਕਰ ਰਹੇ ਹਾਂ। ਅਸੀਂ ਜ਼ਰੂਰ ਜਾਵਾਂਗੇ, ਜਦੋਂ ਵੀ ਸਾਨੂੰ ਮੌਕਾ ਮਿਲਿਆ ਅਸੀਂ ਵੀ ਜ਼ਰੂਰ ਦਰਸ਼ਨ ਕਰਨ ਜਾਵਾਂਗੇ।
ਅੱਜ ਪੂਰੇ ਭਾਰਤ ਵਰਸ਼ 'ਚ ਜਿਹੜਾ ਇਹ ਦਿਵਸ ਮਨਾਇਆ ਜਾ ਰਿਹਾ ਹੈ ਸ਼੍ਰੀ ਰਾਮ ਜੀ ਦੀ ਪ੍ਰ- ਪ੍ਰਾਣ ਪ੍ਰਤਿਸ਼ਠਾ ਦਾ, ਇਸ ਇੰਝ ਹੀ ਪ੍ਰਤੀਤ ਹੋ ਰਿਹਾ ਜਿਵੇਂ ਕਿ ਸਾਕਸ਼ਾਤ ਸ਼੍ਰੀ ਰਾਮ ਭਗਵਾਨ ਜੀ ਧਰਤੀ 'ਤੇ ਪ੍ਰਗਟ ਹੋਏ ਹਨ। ਇਸ ਕਰਕੇ ਬਹੁਤ ਹੀ ਇਹ ਹਰਸ਼ੋ ਉਲਾਸ ਦਾ ਦਿਨ ਹੈ।